ਦੋ ਬਈ, ਵਾਹ ਬਈ ਵਾਹ, ਤਿੰਨ।
ਲੋ ਵੀ ਗਰੇਵਾਲ ਫੂਡ ਪੁਆਇੰਟ ਵਾਲੇ ਵੀ ਮੁੰਡੇ ਪਹੁੰਚੇ ਹੋਏ ਆ, ਕਹਿੰਦੇ ਵਿਸਾਖੀ ਦੇਖਣ ਲਈ। ਭਾਜੀ, ਵਿਸਾਖੀ ਦਾ ਇਤਿਹਾਸ ਕੀ ਹੈ? ਹੈ ਭਾਜੀ?
ਵਿਸਾਖੀ ਦਾ ਦੱਸ ਦਿੰਦੇ ਭਾਈ।
ਦੱਸਿਓ।
ਖਾਲਸਾ ਪੰਥ ਦੀ ਸਥਾਪਨਾ ਹੋਈ ਭਾਈ।
ਹਾਂਜੀ?
ਖਾਲਸਾ ਪੰਥ ਦੀ ਸਥਾਪਨਾ।
ਥੋੜਾ ਉੱਚੀ ਬੋਲੋ।
ਭਾਈ, ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘ ਸਾਜੇ, ਖਾਲਸਾ ਪੰਥ ਦੀ ਸਥਾਪਨਾ ਹੋਈ।
ਚੱਲ ਚੱਲ, ਰੱਦ ਪੈਂਦਾ ਇੱਥੇ ਸੰਗਤ ਆਵੇ। ਧੰਨਵਾਦ, ਧੰਨਵਾਦ। ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ, ਜਿਵੇਂ ਕਿ ਤੁਸੀਂ ਥੰਬਨੇਲ ਪੜ੍ਹ ਹੀ ਲਿਆ ਹੋਣਾ ਹੈ ਕਿ ਪੰਜਾਬ ਵਿੱਚ ਵਿਸਾਖੀ ਦਾ ਮੇਲਾ ਕਿਵੇਂ ਲੱਗਦਾ ਆ। ਆਪਾਂ ਵਿਸਾਖੀ ਦੇ ਮੇਲੇ ਤੁਹਾਨੂੰ ਰੌਣਕਾਂ ਵੀ ਦਿਖਾਵਾਂਗੇ, ਦੁਕਾਨਾਂ ਦੁਕਾਨਾਂ ਵੀ ਆਲੇ ਦੁਆਲੇ ਲੱਗੀਆਂ ਹੋਣੀਆਂ ਆ, ਤੇ ਗੁਰੂ ਘਰ ਮੱਥਾ ਵੀ ਟੇਕਾਂਗੇ ਤੇ ਉੱਥੇ ਢਾਡੀ ਵੀ ਜਥਾ ਵੀ ਲੱਗਾ ਹੋਣਾ ਆ। ਮਿਡਲ ਬਲੌਗ ਦੇ ਨਾਲ ਚੱਲਦੇ ਹਾਂ ਆਪਾਂ ਗੁਰੂ ਘਰ ਮੱਥਾ ਟੇਕਣ। ਨਾਲੇ ਵਿਸਾਖੀ ਵਾਲੇ ਦਿਨ ਕਣਕ ਦੀ ਫਸਲ ਵੀ ਪੱਕ ਜਾਂਦੀ ਆ। ਤੇ ਹੁਣ ਫਿਲਹਾਲ ਆਪਾਂ ਚੱਲੇ ਹਾਂ ਗੁਰੂ ਘਰ ਮੱਥਾ ਟੇਕਣ, ਨਾਲੇ ਵਿਸਾਖੀ ਦੇ ਮੇਲੇ ਦੀਆਂ ਰੌਣਕਾਂ ਦੇਖਿਓ ਤੁਸੀਂ ਬਲੌਗ ਦੇ ਵਿੱਚ। ਉਹ ਵੀ ਆਪਾਂ ਘਰੋਂ ਨਿਕਲ ਚੁੱਕੇ ਹਾਂ ਤੇ ਆਪਣੇ ਘਰ ਤੋਂ ਪੰਜ ਸੱਤ ਕਿਲੋਮੀਟਰ ਹੋਣਾ ਆ ਗੁਰਦੁਆਰਾ ਸਾਹਿਬ, ਜਿੱਥੇ ਮੇਲਾ ਲੱਗਦਾ ਵਿਸਾਖੀ ਦਾ। ਤੇ ਬਾਕੀ ਤੁਸੀਂ ਮੇਰੇ ਤੋਂ ਬਲੌਗ ਦੇ ਨਾਲ ਚੱਲਦੇ ਹਾਂ ਆਪਾਂ ਵਿਸਾਖੀ ਦਾ ਮੇਲਾ ਦੇਖਣ। ਲੋ ਵੀ ਫਾਈਨਲੀ ਕਣਕ ਵੀ ਪੱਕ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਉਹ ਵੀ ਫਾਈਨਲੀ ਹੁਣ ਆਪਾਂ ਜੰਡਿਆਲੇ ਪਹੁੰਚ ਚੁੱਕੇ ਹਾਂ। ਇਹ ਜੰਡਿਆਲੇ ਤੋਂ ਤਿੰਨ ਕਿਲੋਮੀਟਰ ਆ ਗੁਰਦੁਆਰਾ ਸਾਹਿਬ, ਜਿੱਥੇ ਵਿਸਾਖੀ ਦਾ ਮੇਲਾ ਲੱਗਦਾ ਆ।
ਕਰੀ ਝੰਡੇ ਖੜੇ ਹੋ ਕੇ ਆਖਿਆ ਸੀ, ਦਿਓ ਮੈਨੂੰ ਨਿਰੰਕਾਰ ਨੇ ਦੁਨੀਆ ਦੇ ਦੁੱਖ ਛੁਡਾਉਣ ਵਾਸਤੇ ਭੇਜਿਆ ਹੈ। ਮੈਂ ਨੀਚਾਂ ਨੂੰ ਉੱਚ ਤੇ ਗੁਲਾਮਾਂ ਨੂੰ ਬਾਦਸ਼ਾਹ ਬਣਾ ਦਿਆਂਗਾ। ਮੈਂ ਸਭ ਕੁਝ ਕਰ ਸਕਦਾ ਹਾਂ, ਪਰ ਗਰੀਬਾਂ ਤੇ ਧੱਕਾ ਹੁੰਦਾ ਨਹੀਂ ਦੇਖ ਸਕਦਾ। ਗਰੀਬਾਂ ਦੇ ਉੱਤੇ ਧਰਤੀ ਨੂੰ ਉਡਾ ਦਿਆ ਕਰਦੇ ਨੇ। ਨੀਵੀਂ ਆਹੀ ਸਮਾਜ ਤੇ ਸੁਹਾਵਣ ਤੇ ਛਾ ਜਾ ਕਰਦੀਆਂ ਨੇ। ਮੇਰੇ ਗੁਰੂ ਦਾ ਸਿਧਾਂਤ ਹੈ, ਨਾ ਕਿਸੇ ਤੋਂ ਡਰੋ, ਨਾ ਕਿਸੇ ਨੂੰ ਡਰਾਵੋ, ਨਾ ਕਿਸੇ ਜ਼ੁਲਮ ਕਰੋ, ਨਾ ਕਿਸੇ ਜ਼ੁਲਮ ਸਹਾਰੋ। ਆਓ ਕਾਲ ਦੇ ਝੰਡੇ ਹੇਠ ਇਕੱਠੇ ਹੋ ਜਾਵੋ। ਮਾਰ ਦਾ ਹੁਕਮ ਪਾ ਕੇ ਲੋਕੀ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਫਾਈਨਲੀ ਆਪਾਂ ਮੋਟਰਸਾਈਕਲ ਵੀ ਸਟੈਂਡ ਤੇ ਲਾਤਾ ਆ ਤੇ ਹੁਣ ਗੁਰੂ ਘਰ ਮੱਥਾ ਟੇਕਣ ਚੱਲੇ ਆ ਆਪਾਂ।
ਤੰਬੂ ਵਿੱਚੋਂ ਮਾਫੀ ਜਦ ਰੱਬ ਨੂੰ ਅਵਤਾਰ ਉਹਨਾਂ ਦੇਖਿਆ ਨੂੰ ਖਿੱਚ ਲਈ।
ਉਹ ਵੀ ਹੁਣ ਆਪਾਂ ਮੜ੍ਹ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਚੱਲੇ ਆ ਭੰਗਾਲੇ ਮੱਥਾ ਟੇਕਣ। ਤੇ ਇੱਥੇ ਇੰਨਾ ਰਸ਼ ਵੀ ਨਹੀਂ ਸੀਗਾ ਤੇ ਇੰਨੀ ਰੌਣਕ ਵੀ ਹੈ ਨਹੀਂ ਸੀਗੀ, ਤੇ ਉੱਥੇ ਰੌਣਕ ਹੋਣੀ ਆ ਭੰਗਾਲੇ, ਤੇ ਉੱਥੇ ਦੁਕਾਨਾਂ ਦੁਕਾਨਾਂ ਵੀ ਕਈ ਲੱਗੀਆਂ ਹੋਣੀਆਂ। ਗੁਰਦੁਆਰਾ ਸਾਹਿਬ ਵੀ ਵੱਡਾ ਆ, ਇਸ ਕਰਕੇ ਮੇਰੇ ਦਾ ਬਲੌਗ ਦੇ ਨਾਲ ਚੱਲਦੇ ਹਾਂ ਆਪਾਂ। ਲੋ ਵੀ ਫਾਈਨਲੀ ਆਪਾਂ ਭੰਗਾਲੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਆ। ਇੱਥੇ ਵੀ ਹਰੇਕ ਸਾਲ ਵਿਸਾਖੀ ਦਾ ਮੇਲਾ ਲੱਗਦਾ ਆ ਤੇ ਇੱਥੇ ਬਹੁਤ ਜ਼ਿਆਦਾ ਰੌਣਕਾਂ ਹੁੰਦੀਆਂ ਆ। ਉਧਰਲੇ ਪਾਸੇ ਬਹੁਤ ਦੀਆਂ ਦੌੜਾਂ ਵੀ ਲੱਗਦੀਆਂ ਹੁੰਦੀਆਂ ਆ।
ਆ ਜਾਓ ਜੀ, ਆ ਜਾਓ, ਠੀਕ ਸਾਹਿਬ ਆਏ ਆ।
ਲਓ ਜੀ, ਤੁਸੀਂ ਵੀ ਪੀਓ ਜੀ ਰਸ।
ਚੱਕ ਕੇ ਚੱਕ ਕੇ ਜਾਓ ਜੀ, ਗੁਰੂ ਦਾ ਲੰਗਰ ਚੱਲ ਰਿਹਾ।
ਆਟੋ ਵਾਲੇ ਵੀਰ ਅੱਗੇ ਪਿੱਛੇ ਕਰਕੇ ਲਾਓ। ਬਾਅਦ ਚ ਦੇਖ ਲਈ ਵੀਰ, ਅੱਗੇ ਕਰ ਲਾ ਅੱਗੇ ਨੂੰ। ਚੱਲ ਚੱਲ, ਰੱਦ ਪੈਂਦਾ ਇੱਥੇ ਸੰਗਤ ਆਵੇ। ਧੰਨਵਾਦ, ਧੰਨਵਾਦ।
ਗੁਰੂ ਅਰਜਨ ਸਾਹਿਬ ਨੇ ਕਿਹਾ, ਭਾਈ ਦਾ ਜਵਾਬ ਦਿੱਤਾ। ਗੁਰੂ ਕੀ ਸੰਗਤ, ਗੁਰੂ ਕੀ ਸੰਗਤ ਵਿਸਾਖੀ ਮਨਾ ਕੇ ਸਮਾਪਤੀ ਕਰ ਦੇਣੀ ਹੈ। ਗੁਰੂ ਅਰਜਨ ਸਾਹਿਬ ਜਦੋਂ ਪੁੱਤਰ ਛੇਵੇਂ ਪਾਤਸ਼ਾਹ ਨੇ ਜਨਮ ਲਿਆ, ਗੁਰੂ ਕੀ ਸੰਗਤ, ਗੁਰੂ ਕੀ ਸੰਗਤ ਸਾਲ ਪੰਜ ਮਹੀਨੇ ਤੇ ਪੰਜ ਦਿਨ ਹੋ ਗਏ, ਚਾਰ ਦਿਨ ਹੋ ਗਏ। ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਸਾਹਿਬ ਤੋਂ ਬੇਨਤੀ ਕੀਤੀ ਦਰਬਾਰ ਸਾਹਿਬ ਅੰਮ੍ਰਿਤਸਰ ਵੀ ਬਾਬਾ ਜੀ ਛੇਵੇਂ ਪਾਤਸ਼ਾਹ ਦਾ ਨਾਮ
ਤੇ ਤਰਨ ਤਾਰਨ ਤੋਂ ਅੱਠ ਕਿਲੋਮੀਟਰ ਤੇ ਪਿੰਡ ਆ ਜੀਓ ਵਾਲਾ। ਉਸ ਨਗਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ, ਅੰਗਾੜਾ ਪਛਾੜਾ ਸਾਹਿਬ। ਗੁਰੂ ਅਰਜਨ ਸਾਹਿਬ ਨੇ ਝੂਲਣੇ ਮਹਿਲ ਦਾ ਵਰ ਦਿੱਤਾ। ਰਾਜਾ ਜਾਣ ਡਿਆ ਸੀਗਾ ਹਾਥੀਆਂ ਤੇ ਘੋੜਿਆਂ।
ਲਓ ਵੀ ਪ੍ਰਸ਼ਾਦਾ ਛਕਦੇ ਆਂ, ਫਿਰ ਬੋਲਦ ਦੀਆਂ ਦੌੜਾਂ ਦੇਖਦੇ ਆਂ।
ਦੋ ਬਈ, ਵਾਹ ਬਈ ਵਾਹ, ਤਿੰਨ, ਚਾਰ ਬਈ, ਪੰਜ, ਛੇ ਬਈ, ਸੱਤ, ਅੱਠ ਬਈ, ਨੌ, ਦਸ ਬਈ, ਗਿਆਰਾਂ, ਵਾਹ ਬਈ ਵਾਹ, ਬਾਰਾਂ, ਇੱਕ ਮਿੰਟ ਤੇ ਸਾਢੇ ਬਾਰਾਂ ਗੇੜੇ ਬਈ, ਤੇਰਾਂ, ਵਾਹ ਬਈ ਵਾਹ, ਬਹੁਤ ਸੋਹਣਾ ਚੱਲ ਰਿਹਾ ਭਾ, ਬਾਹਰੋਂ ਨਾ ਬੋਲੋ, ਚੌਦਾਂ, ਪੰਦਰਾਂ।
ਲੋ ਵੀ ਗਰੇਵਾਲ ਫੂਡ ਪੁਆਇੰਟ ਵਾਲੇ ਵੀ ਮੁੰਡੇ ਪਹੁੰਚੇ ਆ ਕਹਿੰਦੇ। ਉਹ ਵੀ ਹੁਣ ਫਾਈਨਲੀ ਹੁਣ ਆਪਾਂ ਗੁਰੂ ਘਰ ਮੱਥਾ ਟੇਕ ਕੇ ਤੇ ਚੱਲੇ ਆ ਘਰ ਨੂੰ। ਜੁੜੇ ਰਹੋ ਵਲੋਗ ਦੇ ਨਾਲ, ਚੱਲਦੇ ਹਾਂ ਆਪਾਂ ਘਰ। ਭਾਜੀ, ਵਿਸਾਖੀ ਦਾ ਇਤਿਹਾਸ ਕੀ ਹੈ? ਹੈ ਭਾਜੀ, ਦੱਸਿਓ।
ਵਿਸਾਖੀ ਦਾ ਤਿਉਹਾਰ ਦਿੰਦੇ ਭਾਈ, ਖਾਲਸਾ ਪੰਥ ਦੀ ਸਥਾਪਨਾ ਹੋਈ ਭਾਈ।
ਹਾਂਜੀ, ਥੋੜਾ ਉੱਚੀ ਬੋਲੋ।
ਖਾਲਸਾ ਪੰਥ ਦੀ ਸਥਾਪਨਾ ਭਾਈ। ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘ ਸਾਜੇ ਜੀ, ਖਾਲਸਾ ਪੰਥ ਦੀ ਸਥਾਪਨਾ ਹੋਈ।
ਫਾਈਨਲੀ ਘਰੇ ਪਹੁੰਚ ਚੁੱਕੇ ਹਾਂ। ਤੁਹਾਨੂੰ ਪੰਜਾਬ ਦੀ ਵਿਸਾਖੀ ਦਾ ਮੇਲਾ ਕਿੱਦਾਂ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿੱਥੇ ਬੌਲਦ ਦੀਆਂ ਦੌੜਾਂ ਸੀਗੀਆਂ ਨਾ, ਉੱਥੇ ਉਹਨੂੰ ਜਮਰੂ ਦੀ ਖੂਹੀ ਕਹਿੰਦੇ। ਉੱਥੇ ਹਰੇਕ ਸਾਲ ਬੌਲਦ ਦੀਆਂ ਦੌੜਾਂ ਹੁੰਦੀਆਂ ਆ। ਤੇ ਆਪਾਂ ਗੁਰੂ ਘਰ ਮੱਥਾ ਵੀ ਟੇਕਿਆ ਤੇ ਆਪਾਂ ਹੁਣ ਆ ਗਏ ਹਾਂ ਘਰੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਜਿੱਦਾਂ ਹਰੇਕ ਸਾਲ ਦੀ ਤਰ੍ਹਾਂ ਉੱਥੇ ਰਸ਼ ਪੈਂਦਾ ਨਾ, ਐਤਕੀ ਇੰਨਾ ਰਸ਼ ਨਹੀਂ ਸੀਗਾ ਉੱਥੇ। ਤੇ ਪਿਛਲੇ ਤੋਂ ਪਿਛਲੇ ਸਾਲ ਵੀ ਬਹੁਤ ਰਸ਼ ਸੀਗਾ, ਪਿਛਲੇ ਸਾਲ ਵੀ ਰਸ਼ ਸੀਗਾ ਤੇ ਇਸ ਸਾਲ ਘੱਟ ਰਸ਼ ਸੀਗਾ, ਕਿਉਂਕਿ ਗਰਮੀ ਕਰਕੇ ਮੈਨੂੰ ਲੱਗਦਾ ਕਿ ਅੱਧੇ ਲੋਕ ਆਏ ਵੀ ਨਹੀਂ ਗੇ, ਸੰਗਤ ਆਈ ਵੀ ਨਹੀਂ ਅੱਧੀ, ਤੇ ਅੱਧੇ ਮੈਨੂੰ ਲੱਗਦਾ ਅਨੰਦਪੁਰ ਸਾਹਿਬ ਗਏ ਹੋਏ ਆ। ਟਰਾਲੀਆਂ ਤੇ ਪਿੰਡੋਂ ਵੀ ਸਾਡੀ ਟਰਾਲੀਆਂ ਗਈਆਂ ਹੋਈਆਂ ਧਾਲੀਵਾਲ ਤੋਂ। ਬਾਕੀ ਇੱਦਾਂ ਦੇ ਬਲੌਗ ਆਉਂਦੇ ਰਿਹਾ ਕਰੂਗੇ। ਜਿਹੜੇ ਜਿਹੜੇ ਬੰਦੇ ਮੇਰੇ ਬਲੌਗ ਦੇਖਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਜਿਹੜੇ ਨਵੇਂ ਬੰਦੇ ਬਲੌਗ ਦੇਖਦੇ ਆ, ਉਹ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੱਦਾਂ ਦੇ ਬਲੌਗ ਆਉਂਦੇ ਰਿਹਾ ਕਰੂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।